ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਹੈ ਜੀ ਪਹਿਲੇ ਪਾਤਸ਼ਾਹ ਜੀ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦਾ, ਸੋਰਠ ਰਾਗ ਵਿੱਚ ਹੈ ਜੀ ਗੁਰੂ ਸਾਹਿਬ ਦਾ ਸ਼ਬਦ। ਅੰਗ ਨੰਬਰ ਹੈ ਜੀ 595, 595। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਆ ਸ਼ਬਦ ਵਿੱਚ, ਸਾਨੂੰ ਸੇਧ ਦੇ ਰਹੇ ਨੇ, ਮਨ ਹਾਲੀ ਕਿਰਸਾਨੀ ਕਰਨੀ, ਸਰਮੁ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ, ਭਉ ਕਰਮ ਕਰ ਜਮਸੀ, ਸੇ ਖਰ ਭਾਗਟ ਦੇਖ, ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੇ ਕੋਇ। ਰਹਾਉ। ਇਹ ਰਹਾਉ ਵਾਲੀ ਪੰਕਤੀ ਹੈ ਜੀ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੇ ਕੋਇ। ਰਹਾਉ। ਦੇਖੋ, ਹੁਣ ਇਸ ਸ਼ਬਦ ਵਿੱਚ ਗੁਰੂ ਸਾਹਿਬ ਨੇ ਨਾ ਮਤਲਬ ਕਿ ਇੱਕ ਕਿਸਾਨ ਦੀ ਐਗਜ਼ਾਮਪਲ ਦੇ ਕੇ ਤੇ ਸਾਨੂੰ ਸਾਰਿਆਂ ਨੂੰ, ਸਾਰੀ ਲੁਕਾਈ ਨੂੰ, ਸਾਰੀ ਮਨੁੱਖਤਾ ਨੂੰ ਸਮਝਾਉਣਾ ਕੀਤਾ ਹੈ ਕਿ ਵੀ ਇੱਕ ਤੇਰਾ ਸਰੀਰ ਰੂਪੀ, ਤੇਰੀ ਇੱਕ ਮਤਲਬ ਕਿ ਸਰੀਰ ਰੂਪੀ ਸਾਡੀ ਇੱਕ ਸਪੇਸ ਹੈ, ਜਗ੍ਹਾ ਹੈ, ਤੇ ਉਹਦੇ ਵਿੱਚ ਮਨ ਰੂਪੀ ਘਰ ਵਿੱਚ ਤੂੰ ਕਿਹੜਾ ਬੀਜ ਬੋਣਾ ਤਾਂ ਕਿ ਅਸੀਂ ਲਾਹਾ ਲੈ ਸਕੀਏ, ਤਾਂ ਕਿ ਅਸੀਂ ਉਹਦੇ ਅਨੁਸਾਰ ਹੀ, ਗੁਰੂ ਸ਼ਬਦ ਅਨੁਸਾਰ ਹੀ, ਗੁਰੂ ਗਿਆਨ ਅਨੁਸਾਰ ਹੀ ਆਪਣਾ ਜੀਵਨ ਘਾੜਤ ਘੜ ਸਕੀਏ। ਹੁਣ ਐਗਜ਼ਾਮਪਲ ਦੇ ਕੇ ਗੁਰੂ ਸਾਹਿਬ ਨੇ ਨਾ, ਦੇਖੋ, ਐਗਜ਼ਾਮਪਲ ਉਸ ਟਾਈਮ ਜਿਹੜੀ ਚੀਜ਼ਾਂ ਪ੍ਰਚਲਿਤ ਸੀਗੀਆਂ, ਉਹਦੀਆਂ ਉਹਦੀਆਂ ਐਗਜ਼ਾਮਪਲ ਦਿੱਤੀਆਂ। ਇੱਕ ਬੜੇ ਸ਼ਬਦ ਆਉਂਦੇ ਨੇ, ਵਣਜ ਕਰੋ ਵਣਜਾਰਿਓ, ਵਖਰ ਲੇਹੁ ਸਮਾਲ, ਤੈਸੀ ਵਸਤ ਵਸਾਈਏ ਜੈਸੀ ਨਿਬਹਿ ਨਾਲ। ਫਿਰ ਇੱਕ ਸ਼ਬਦ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਸੱਚ ਵਪਾਰ ਕਰੋ ਵਪਾਰੀ। ਕਿਉਂਕਿ ਜਿਹੜੀ ਸਾਨੂੰ ਗੁਰੂ ਸਾਹਿਬ ਨੇ ਕਿਰਤ ਦਾ ਸਿਧਾਂਤ ਦਿੱਤਾ ਨਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਕਿਰਤ ਕਰਨੀ ਹੈ ਤੇ ਗੁਰੂ ਸਾਹਿਬ ਕਹਿੰਦੇ ਸੀ ਤੇਰੀ ਕਿਰਤ ਸੁੱਚੀ ਹੋਵੇ, ਭਾਵ ਕਿ ਉਹਦੇ ਵਿੱਚ ਕਿਸੇ ਗਰੀਬ ਗਰੀਬੜੇ ਦਾ ਖੂਨ ਨਾ ਹੋਵੇ। ਐ ਨਹੀਂ ਕਿ ਗਰੀਬ ਦਾ ਨਾ ਹੋਵੇ ਤੇ ਅਮੀਰ ਦਾ ਹੋਵੇ, ਕਿਸੇ ਦਾ ਵੀ ਨਾ ਹੋਵੇ, ਮੀਨਸ ਕਿ ਬੇਈਮਾਨੀ ਦੀ ਕਿਰਤ ਨਾ ਹੋਵੇ, ਤੇਰੇ ਦਸਾਂ ਨਹੁੰਆਂ ਦੀ ਕਿਰਤ ਹੋਵੇ, ਤਾਂ ਕਿ ਉਹਦੇ ਵਿੱਚ ਆਪਣੇ ਆਪ ਹੀ ਐਟੋਮੈਟਿਕਲੀ ਤੁਸੀਂ ਦੇਖੋ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ, ਮਿਹਨਤ ਨਾਲ, ਗੁਰੂ ਸਾਹਿਬ ਦੇ ਨਾ ਸਿਧਾਂਤ ਬਹੁਤ ਹੀ ਜ਼ਿਆਦਾ ਪਿਆਰੇ ਨੇ। ਦੇਖੋ, ਜਿਹੜਾ ਬੰਦਾ ਮਿਹਨਤੀ ਹੋਏਗਾ, ਦਸਾਂ ਨਹੁੰਆਂ ਦੀ ਕਿਰਤ ਕਰੇਗਾ, ਨਾ ਤੇ ਉਹ ਫਾਲਤੂ ਖਰਚੇ ਕਰੇਗਾ। ਉਹਦੀ ਕਹਿੰਦੇ ਨਾ simple living high standard, simple living high thinking। ਤੇ ਸੋ ਗੱਲ ਹੈ ਕਿ ਉਹਦਾ ਸਾਦਗੀ ਵਾਲਾ ਜੀਵਨ ਹੋਏਗਾ। ਜਿਹਦੇ ਕੋਲੋਂ ਦੋ ਨੰਬਰ ਦਾ ਪੈਸਾ ਹੋਏਗਾ, ਕਿਉਂਕਿ ਉਹ ਨੈਚੁਰਲੀ ਗੱਲ ਹੈ ਕਿ ਮਿਹਨਤੀ ਬੰਦੇ ਦਾ ਜੇ 8 ਜਾਂ 10 ਘੰਟੇ ਉਹ ਮਿਹਨਤ ਕਰਦਾ ਵੇ ਤੇ ਉਹਦਾ ਧਿਆਨ ਕਿਸੇ ਇੱਧਰ ਆਸ-ਪਾਸ ਕਿਤੇ ਵੀ ਨਹੀਂ ਜਾਏਗਾ। ਉਹਦਾ ਸਿਰਫ ਤੇ ਸਿਰਫ ਆਪਣਾ, ਚਾਹੇ ਕੋਈ ਸਾਡੇ ਘਰ ਵਿੱਚ ਕੋਈ ਜੌਬ ਕਰਦਾ ਹੈ ਤੇ ਚਾਹੇ ਕੋਈ ਬਿਜ਼ਨਸ ਕਰਦਾ ਵਾ। ਤੇ ਹੁਣ ਤੁਸੀਂ ਦੇਖੋ, ਜਿਹੜਾ ਮਿਹਨਤੀ ਇਨਸਾਨ ਹੋਏਗਾ, ਉਹਨੂੰ ਬਿਮਾਰੀਆਂ ਵੀ ਬਹੁਤ ਘੱਟ ਲੱਗਣਗੀਆਂ, ਕਿਉਂਕਿ ਉਹਦਾ ਸਾਰਾ ਟਾਰਗੇਟ ਆਪਣੇ ਕੰਮ ਤੇ ਹੋਏਗਾ, ਕਿਸੇ ਇੱਧਰ ਉੱਧਰ ਪਾਸੇ ਨਹੀਂ ਹੋਏਗਾ, ਨਾ ਉਹਦਾ ਵਿਕਾਰਾਂ ਵੱਲ ਧਿਆਨ ਜਾਏਗਾ, ਨਾ ਉਹਦੇ ਕੋਈ ਬਹੁਤੇ ਦੋਸਤ ਹੋਣਗੇ, ਨਾ ਉਹਦਾ ਕੋਈ ਮਤਲਬ ਕਿ ਜ਼ਿਆਦਾ ਮਤਲਬ ਕਿ ਖਿਲਾਰਾ ਵੀ ਨਹੀਂ ਹੁੰਦਾ।
ਤੇ ਤੁਸੀਂ ਦੇਖੋ ਕਿ ਅਸੀਂ ਕਿੰਨੇ ਸੁਖੀ ਹੋ ਜਾਂਦੇ ਹਾਂ। ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਨਾ, ਕਿਰਤ ਕਰੋ, ਨਾਮ ਜਪੋ, ਨਾਮ ਜਪਣਾ, ਹਰ ਇੱਕ ਚੀਜ਼ ਨਾ ਇੱਕ ਦੂਸਰੇ ਨਾਲ ਰਿਲੇਟ ਹੈ, ਜੁੜੀ ਹੋਈ ਹੈ। ਵੀ ਜਿਹਦੀ ਸੱਚੀ ਕਿਰਤ ਹੋਏਗੀ, ਉਹੀਓ ਹੀ ਨਾਮ ਜਪਣਾ। ਨਾਮ ਜਪਣੇ ਦਾ ਮਤਲਬ ਹੈ ਤਾਂ ਹੁਣ ਮੇਰੀ ਗੱਲ ਸੁਣੋ, ਮੈਂ ਬੇਈਮਾਨ ਦੀ ਕਿਰਤ ਕਰਾਂਗੀ ਤੇ ਮੈਂ ਨਾਮ ਵੀ ਜਪੀ ਜਾਵਾਂ। ਗੁਰੂ ਸਾਹਿਬ ਕਹਿੰਦੇ ਨੇ, ਹਰ ਹਰ ਕਰੇ ਨਿਤ ਕਪਟ ਕਮਾਵੇ, ਹਿਰਦਾ ਸ਼ੁੱਧ ਨਾ ਹੋਈ। ਕਹਿੰਦੇ ਨੇ ਤੂੰ ਹਰ ਹਰ ਕਰੀ ਜਾਂਦਾ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਅੱਲਾ ਰਾਮ ਜਿਹੜਾ ਮਰਜ਼ੀ ਨਾਮ ਲੈ ਲਓ, ਕਿ ਤੂੰ ਉਹ ਵੀ ਕੰਮ ਕਰ ਰਿਹਾ ਤੇ ਤੂੰ ਕਪਟ ਵੀ ਕਮਾ ਰਿਹਾ, ਤੇ ਕਹਿੰਦੇ ਨੇ ਇਸ ਤਰ੍ਹਾਂ ਤੇਰਾ ਹਿਰਦਾ ਨਹੀਂ ਸ਼ੁੱਧ ਹੋਏਗਾ। ਸੋ ਗੱਲ ਹੈ ਕਿ ਇਹ ਚੀਜ਼ਾਂ ਸਾਰੀਆਂ ਇੱਕ ਦੂਸਰੇ ਨਾਲ ਰਿਲੇਟ ਨੇ। ਨਾਮ ਜਪੋ, ਕਿਰਤ ਕਰੋ, ਦਸਾਂ ਨਹੁੰਆਂ ਦੀ ਸੱਚੀ ਸੁੱਚੀ ਕਿਰਤ। ਨਾਮ ਜਪੋ, ਉਹੀਓ ਹੀ ਨਾਮ ਜਪਣਾ, ਸੱਚੀ ਸੁੱਚੀ ਕਿਰਤ ਕਰਨਾ। ਵੰਡ ਛਕੋ, ਜੇ ਤੇਰੇ ਕੋਲੋਂ ਹੈਗਾ ਤਾਂ ਤੂੰ ਸ਼ੇਅਰਿੰਗ ਕਰਕੇ। ਵੰਡ ਛਕਣੇ ਦੇ ਸਿਧਾਂਤ ਬਹੁਤ, ਸਾਰੀ ਚੀਜ਼ ਹੀ ਬਹੁਤ ਪਿਆਰੀ ਹੈ ਗੁਰੂ ਸਾਹਿਬ ਦੀ। ਤੁਸੀਂ ਦੇਖੋ ਕਿ ਅਸੀਂ ਕਿਸੇ ਨੂੰ ਕੁਝ ਦਵਾਂਗੇ ਤੇ ਉਹਦੇ ਵਿੱਚ ਵੰਡ ਛਕਣੇ ਦਾ ਮਤਲਬ ਹੈ ਵੀ ਜਿਹੜਾ ਦੇਣ ਵਾਲਾ ਉਹਦੇ ਵਿੱਚ ਹੰਕਾਰ ਨਾ ਆਵੇ ਤੇ ਜਿਹੜਾ ਲੈਣ ਵਾਲਾ ਉਹ ਆਪਣੇ ਆਪ ਨੂੰ ਨੀਵਾਂ ਨਾ ਸਮਝੇ। ਇਸ ਕਰਕੇ ਸਾਨੂੰ ਵੰਡ ਛਕਣੇ ਦਾ ਸਿਧਾਂਤ, ਜੇ ਅਸੀਂ ਵੰਡ ਛਕਣੇ ਤੇ ਗੱਲ ਕਰੋ ਨਾ, ਤੇ ਬਹੁਤ ਲੰਬੀ ਚੌੜੀ ਗੱਲ ਕਰ ਸਕਦੇ ਹਾਂ ਅਸੀਂ ਕਿ ਗੁਰੂ ਸਾਹਿਬ ਦੇ ਸਿਧਾਂਤ ਇੰਨੇ ਪਿਆਰੇ ਕਿ ਦੇਣ ਵਾਲੇ 'ਚ ਹੰਕਾਰ ਨਾ ਆਏ ਕਿ ਮੈਂ ਦਿੱਤਾ, ਕਿਉਂਕਿ ਉਸ ਜੋ ਵੀ ਸਾਡੇ ਕੋਲੋਂ ਦਾਤਾਂ ਨੇ ਉਹ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਦੀਆਂ ਹੀ ਦਿੱਤੀਆਂ ਹੋਈਆਂ ਨੇ। ਅਗਰ ਅਸੀਂ ਕਿਸੇ ਨਾਲ ਸ਼ੇਅਰਿੰਗ ਕਰਕੇ ਖਾ ਲੈਂਦੇ ਹਾਂ, ਉਹਦੇ ਵਿੱਚ ਮੈਂ ਦੀ ਮੋਹਰ ਨਹੀਂ ਹੁੰਦੀ, ਕਿਉਂਕਿ ਉਸ ਵਿੱਚ ਉਹਦੀ ਮੋਹਰ ਹੁੰਦੀ ਹੈ ਜਿਹਨੇ ਸਾਨੂੰ ਦਿੱਤਾ। ਲੈਣ ਵਾਲੇ ਵਿੱਚ ਵੀ ਗਿਲਟੀ ਫੀਲ ਨਹੀਂ ਹੋਏਗਾ ਕਿ ਮੈਂ ਇਹਦੇ ਕੋਲੋਂ ਕੁਛ ਲਿੱਤਾ। ਤੇ ਸੋ ਗੱਲ ਹੈ, ਆਓ ਆਪਣੇ ਸ਼ਬਦ ਤੇ ਆਈਏ। ਗੁਰੂ ਸਾਹਿਬ ਕਹਿੰਦੇ ਨੇ, ਮਨ ਹਾਲੀ ਕਿਰਸਾਣੀ ਕਰਨੀ, ਸਰਮੁ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਹੁਣ ਤੁਸੀਂ ਦੇਖੋ ਕਿੰਨੀਆਂ ਪਿਆਰੀਆਂ ਮਤਲਬ ਕਿ ਸਿੱਖਿਆਵਾਂ ਸਾਨੂੰ ਗੁਰੂ ਸਾਹਿਬ ਨੇ ਇਸ ਸ਼ਬਦ ਵਿੱਚ ਦਿੱਤੀਆਂ ਨੇ, ਕਿੰਨੇ ਪਿਆਰੇ ਪਿਆਰੇ ਟਰਮਸ ਨੇ ਔਰ ਸਾਡੀ ਜ਼ਿੰਦਗੀ ਨੂੰ ਟਰਾਂਸਫੋਰਮ ਕਰਨੇ ਵਾਸਤੇ, ਸਾਡੇ ਮਨ ਨੂੰ ਬਦਲਣੇ ਵਾਸਤੇ ਹੈ। ਕਹਿੰਦੇ ਨੇ ਮਨ ਨੂੰ ਹਾਲੀ ਬਣਾ ਲੈ, ਹਾਲੀ ਵਰਗਾ ਉਦਮੀ ਬਣਾ ਅਤੇ ਉੱਚੇ ਆਚਰਣ ਨੂੰ ਵਾਹੀ ਸਮਝ ਤੇ ਮਿਹਨਤ ਦਾ ਪਾਣੀ ਬਣਾ ਤੇ ਸਰੀਰ ਨੂੰ ਪੈਲੀ ਸਮਝ। ਇਹ ਸਰੀਰ ਰੂਪੀ ਖੇਤ ਵਿੱਚ, ਮਨ ਰੂਪੀ ਜਗ੍ਹਾ ਵਿੱਚ ਅਸੀਂ ਗੁਰੂ ਦਾ ਸ਼ਬਦ ਬੋਣਾ ਹੈ। ਹੁਣ ਤੁਸੀਂ ਦੇਖੋ, ਇੱਕ ਕਿਸਾਨ ਹੁੰਦਾ, ਉਹ ਨਾ ਜਦੋਂ ਵੱਤਰ ਆਈ ਜ਼ਮੀਨ ਹੁੰਦੀ ਨਾ, ਤਾਂ ਬੀਜ ਬੋਂਦਾ। ਵੱਤਰ ਦਾ ਮਤਲਬ ਹੁੰਦਾ ਨਾ ਜ਼ਮੀਨ ਗਿੱਲੀ ਹੋਵੇ ਤੇ ਨਾ ਜ਼ਮੀਨ ਸੁੱਕੀ ਹੋਵੇ। ਉਹਨੂੰ ਜ਼ਮੀਨ ਨੂੰ ਉਹ ਦੇਖ ਕੇ ਵੀ ਵੱਤਰ ਆਈ ਹੋਈ ਹੈ, ਹੁਣ ਮੈਂ ਬੀਜ ਬੋ ਦਾਂ। ਹੁਣ ਤੁਸੀਂ ਦੇਖੋ ਵੀ ਜਿਹੜੇ ਸਾਡੇ ਘਰਾਂ ਵਿੱਚ ਰਾਸ਼ਨ ਪਾਣੀ ਆਉਂਦਾ ਨਾ, ਉਹਦੇ ਪਿੱਛੇ ਮਿਹਨਤ ਦੇਖਿਓ, ਇੰਨੀ ਮਿਹਨਤ ਹੁੰਦੀ ਹੈ, ਸ਼ਬਦ ਵਿੱਚ ਹੀ ਸਾਨੂੰ ਸਮਝ ਆ ਜਾਏਗੀ।
ਹੁਣ ਤੁਸੀਂ ਦੇਖੋ, ਉਹ ਵੱਤਰ ਆਈ ਜ਼ਮੀਨ 'ਚ ਬੀਜ ਬੋਂਦਾ, ਪਹਿਲਾਂ ਹਲ ਵਾਹੁੰਦਾ, ਫਿਰ ਚੰਗਾ ਬੀਜ ਬੋਂਦਾ। ਉਹ ਇਹ ਵੀ ਨਹੀਂ ਪਰਵਾਹ ਕਰਦਾ ਕਿ ਮੈਂ ਕਿਤੇ ਵਾਂਢੇ ਜਾਵਾਂ, ਕਿਤੇ ਵਿਆਹ ਸ਼ਾਦੀ 'ਤੇ ਜਾਵਾਂ। ਉਹਨੂੰ ਹੁੰਦਾ ਕਿ ਮੇਰੀ ਜ਼ਮੀਨ ਤਿਆਰ ਹੈ, ਮੇਰੀ ਪੈਲੀ ਤਿਆਰ ਹੈ, ਹੁਣ ਮੈਂ ਇਹਦੇ ਵਿੱਚ ਅੱਛਾ ਬੀਜ ਪਾਉਣਾ। ਹਲ ਵਾਹਣੇ ਤੋਂ ਬਾਅਦ ਉਹ ਬੀਜ ਬੋਂਦਾ, ਬੀਜ ਬੋਣੇ ਤੋਂ ਬਾਅਦ ਉਹ ਸੁਹਾਗਾ ਮਾਰਦਾ, ਸੁਹਾਗਾ ਮਾਰਨੇ ਤੋਂ ਬਾਅਦ ਉਹ ਬੀਜ ਕੋਈ ਪੰਛੀ ਚੁਗ ਨਾ ਲਵੇ, ਫਿਰ ਉਹਦੀ ਰਾਖੀ ਕਰਦਾ, ਫਿਰ ਉਹਨੂੰ ਵਾੜ ਕਰਦਾ, ਫਿਰ ਉਸ ਦੇ ਉੱਤੇ ਸੁਹਾਗਾ ਮਾਰਨੇ ਤੋਂ ਬਾਅਦ ਉਹ ਪੰਛੀ ਦੀ ਮਤਲਬ ਕਿ ਉਸ ਤੋਂ ਰਖਵਾਲੀ ਕਰਦਾ, ਫਿਰ ਉਸ ਤੋਂ ਬਾਅਦ ਵਾੜ ਕਰਦਾ, ਫਿਰ ਉਹਨੂੰ ਟਾਈਮ ਸਿਰ ਪਾਣੀ ਦਿੰਦਾ, ਉਹਨੂੰ ਖਾਦ ਦਿੰਦਾ, ਉਹਨੂੰ ਕੋਈ ਦਵਾਈ ਲਗਾਉਂਦਾ ਕਿ ਮੇਰੇ ਜਿਹੜੇ ਹੋਰ ਕੀੜੇ ਮਕੌੜੇ ਆ ਕਿ ਉਹ ਵਾਲੀ ਮੇਰੀ ਫਸਲ ਨੂੰ ਤਬਾਹ ਨਾ ਕਰ ਜਾਣ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਫਸਲ, ਹਾਲੇ ਵੀ ਇੱਥੇ ਕਹਾਣੀ ਨਹੀਂ ਖਤਮ ਹੁੰਦੀ, ਉਸ ਤੋਂ ਬਾਅਦ ਉਹ ਫਸਲ ਦੀ ਪੂਰੀ ਰਖਵਾਲੀ ਕਰਦਾ। ਜਦੋਂ ਉਹ ਫਸਲ ਪੱਕਣੀ ਸ਼ੁਰੂ ਹੋ ਜਾਂਦੀ ਹੈ ਤੇ ਜਿਹੜੇ ਮਤਲਬ ਕਿ ਅਵਾਰਾ ਜਾਨਵਰ ਹੁੰਦੇ ਨੇ, ਮੇਰੀ ਫਸਲ ਨੂੰ, ਮੇਰੀ ਕੀਤੀ ਮਿਹਨਤ ਨੂੰ ਤਬਾਹ ਨਾ ਕਰ ਜਾਣ। ਤੇ ਸੋ ਗੱਲ ਹੈ ਕਿ ਉਹ ਚੀਜ਼ ਇੰਨੀ ਪ੍ਰੋਸੈਸਿੰਗ ਤੋਂ ਬਾਅਦ ਸਾਡੇ ਘਰਾਂ ਵਿੱਚ ਆਉਂਦੀ ਹੈ। ਠੀਕ ਹੈ ਜੀ। ਫਿਰ ਵੀ ਤੁਸੀਂ ਦੇਖੋ, ਸਾਨੂੰ ਉਸ ਅਕਾਲ ਪੁਰਖ ਨੇ ਇਸ ਧਰਤੀ ਤੋਂ ਹੀ ਸਾਨੂੰ ਸਾਰਾ ਕੁਝ ਦਿੱਤਾ ਹੈ ਕਿ ਤਾਂਹੀਓ ਅਸੀਂ ਕਹਿੰਦੇ ਨਾ ਧਰਤੀ ਸੋਨਾ ਉਗਲਦੀ ਹੈ। ਅਸੀਂ ਦੇਖੋ ਸੋਨੇ ਜੋ ਹੀਰੇ ਜਵਾਹਰਾਤਾਂ ਬਿਨਾਂ ਰਹਿ ਸਕਦੇ ਹਾਂ, ਪਰ ਲੇਕਿਨ ਖਾਣ ਪੀਣ ਤੋਂ ਕੋਈ ਵੀ ਇਸ ਧਰਤੀ ਦਾ ਇਨਸਾਨ ਨਹੀਂ ਰਹਿ ਸਕਦਾ, ਪਾਣੀ ਤੋਂ ਬਿਨਾਂ, ਖਾਣੇ ਤੋਂ ਬਿਨਾਂ, ਹਵਾ ਤੋਂ ਬਿਨਾਂ। ਸੋ ਗੱਲ ਹੈ ਕਿ ਗੁਰੂ ਸਾਹਿਬ ਦੇਖੋ ਕਿੰਨੇ ਪਿਆਰੀਆਂ ਐਗਜ਼ਾਮਪਲਸ ਦੇ ਕੇ ਵੀ ਹਾਲੀ ਦਾ ਮਤਲਬ ਹੈ ਹਲ ਵਾਹੁਣ ਵਾਲਾ, ਕਿਰਸਾਨੀ ਦਾ ਮਤਲਬ ਹੈ ਵਾਹੀ ਦਾ ਕੰਮ ਕਰਨੇ ਵਾਲਾ, ਤੇ ਕਰਨੀ ਦਾ ਮਤਲਬ ਹੈ ਉੱਚਾ ਆਚਰਣ ਰੱਖਣਾ ਆਪਣੇ ਆਪਣੇ, ਮਤਲਬ ਕਿ ਗੁਰੂ ਸਾਹਿਬ ਨੇ ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ, ਤੇਰਾ ਆਚਰਣ ਸੱਚਾ ਤੇ ਸੁੱਚਾ ਹੋਵੇ। ਠੀਕ ਹੈ ਜੀ। ਫਿਰ ਅੱਛਾ, ਉਸ ਤੋਂ ਬਾਅਦ ਕਹਿੰਦੇ ਨੇ ਸ਼ਰਮ। ਸ਼ਰਮ ਦਾ ਮਤਲਬ ਹੁੰਦਾ ਮਿਹਨਤ ਕਰਨੀ, ਉਦਮੀ ਬਣਨਾ, ਐਫਰਟਸ ਕਰਨੇ ਉਸ ਕੰਮ ਵਾਸਤੇ, ਉਸ ਕੰਮ ਵਾਸਤੇ ਆਪਣੇ ਆਪ ਨੂੰ ਪ੍ਰਪੇਅਰ ਕਰਨਾ, ਤਿਆਰ ਕਰਨਾ ਕਿ ਵੀ ਅਸੀਂ ਇਹ ਕੰਮ ਕਰਨਾ। ਹੁਣ ਤੁਸੀਂ ਦੇਖੋ, ਜਦੋਂ ਅਸੀਂ ਕਿਸੇ ਵੀ ਚੰਗੇ ਕੰਮ ਵਾਸਤੇ ਤਿਆਰ ਹੁੰਦੇ ਹਾਂ, ਸਾਡਾ ਕੁਦਰਤ ਵੀ ਓਨਾ ਹੀ ਸਾਥ ਦਿੰਦੀ ਹੈ, ਕਿਉਂਕਿ ਸਾਡੇ ਵਿੱਚ ਹਿੰਮਤ ਜਿਹੜੀ ਆਉਂਦੀ ਹੈ ਨਾ, ਉਹ ਅੰਦਰ ਬੈਠਾ ਰੱਬ ਹੀ ਸਾਨੂੰ ਉਦਮੀ ਬਣਾਉਂਦਾ ਕਿ ਵੀ ਚੱਲ ਉੱਠ, ਇਹ ਕੰਮ ਤੂੰ ਕਰ, ਤੇਰੇ ਕਰਨੇ ਯੋਗ ਹੈ, ਤੂੰ ਇਹਦੇ ਵਿੱਚ ਕਰੇਗਾ ਤੇ ਤੈਨੂੰ ਪ੍ਰਾਪਤੀ ਮਿਲੇਗੀ, ਤੈਨੂੰ ਚੜ੍ਹਦੀ ਕਲਾ ਮਿਲੇਗੀ। ਅਗਲੀ ਪੰਕਤੀ 'ਚ ਗੁਰੂ ਸਾਹਿਬ ਕਹਿੰਦੇ ਨੇ, ਫੇਰ ਕੀ ਹੁੰਦਾ ਜੀ, ਹਲ ਵੀ ਵਾਹਿਆ ਗਿਆ, ਕਿਸਾਨ ਨੇ ਉਦਮ ਵੀ ਕੀਤੇ, ਐਫਰਟਸ ਵੀ ਕੀਤੇ, ਮਿਹਨਤ ਵੀ ਕੀਤੀ। ਫਿਰ ਅਗਲੀ ਵਿੱਚ ਕਹਿੰਦੇ ਨੇ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਹੁਣ ਸੰਤੋਖੀ ਦੇਖੋ, ਸੰਤੋਖ ਸਾਨੂੰ ਸਾਨੂੰ ਨਾ ਇੰਨਾ ਕੁ ਖੇੜਾ ਦੇਗਾ, ਇੰਨਾ ਕੁ ਵਿਗਾਸ ਦੇਗਾ। ਹੁਣ ਤੁਸੀਂ ਦੇਖੋ, ਅਸੀਂ ਨਾ ਬਾਹਰੀ ਤੌਰ ਤੇ ਲੋਕਾਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਹਾਂ ਕਿ ਫਲਾਣੇ ਕੋਲੋਂ ਇਹ ਵੈ, ਢਿਮਕੇ ਕੋਲੋਂ ਇੰਨੀਆਂ ਗੱਡੀਆਂ, ਉਹਦੇ ਕੋਲੋਂ ਵੱਡਾ ਘਰ ਹੈ, ਉਹਦੇ ਕੋਲ ਇੰਨੀ ਜੂਲਰੀ ਹੈ, ਉਹਨੇ ਕੱਪੜੇ ਵਧੀਆ ਪਾਉਂਦੇ ਨੇ, ਉਹ ਰੋਜ਼ ਕਿਤੇ ਘੁੰਮਣ ਜਾਂਦੇ ਨੇ, ਉਹ ਛੁੱਟੀਆਂ ਵਿੱਚ ਫੋਰਨ ਜਾਂਦੇ ਨੇ, ਐਬਰੋਡ ਜਾਂਦੇ ਨੇ। ਪਰ ਲੇਕਿਨ ਨਾ ਸਾਨੂੰ ਕਿਸੇ ਦੇ ਵੀ ਅੰਦਰ ਦਾ ਨਹੀਂ ਪਤਾ ਹੁੰਦਾ, ਕਿਸੇ ਦੇ ਅੰਦਰ ਕੀ ਚੱਲ ਰਿਹਾ ਜਾਂ ਕਿਸੇ ਦਾ ਜੀਵਨ ਅੰਦਰੋਂ ਕਿਹੋ ਜਿਹਾ ਹੈ। ਅਸੀਂ ਨਾ ਬਾਹਰੀ ਤੌਰ ਤੇ ਦੇਖ ਦੇਖ ਕੇ ਅਸੀਂ ਇੱਕ ਕੰਪੀਟੀਸ਼ਨ ਦੀ ਰੇਸ ਵਿੱਚ ਫਸ ਜਾਂਦੇ ਹਾਂ ਕਿ ਉਹਦੇ ਕੋਲੋਂ ਇਹ ਵੈ ਤੇ ਮੇਰੇ ਕੋਲੋਂ ਇਹ ਨਹੀਂ। ਅਸੀਂ ਆਪਣੇ ਜੀਵਨ ਵਿੱਚ ਝਾਤ ਮਾਰੀਏ, ਅਸੀਂ ਕਰੋੜਾਂ ਬੰਦਿਆਂ ਵਿੱਚੋਂ ਉਹ ਬੰਦੇ ਹਾਂ ਕਿ ਜਿਨ੍ਹਾਂ ਨੂੰ ਪਰਮਾਤਮਾ ਨੇ ਘਰ ਦਿੱਤਾ, ਆਪਣੇ ਚੰਗੇ ਬੱਚੇ ਦਿੱਤੇ ਨੇ, ਆਪਣੀ ਸਭ ਤੋਂ ਪਿਆਰੀ ਚੀਜ਼ ਹੈ ਕਿ ਸਿਹਤਯਾਬੀ ਦਿੱਤੀ ਹੈ ਸਾਨੂੰ, ਅਰੋਗ ਰੱਖਿਆ ਹੋਇਆ, ਸਾਨੂੰ ਕੋਈ ਬਿਮਾਰੀ ਨਹੀਂ ਹੈਗੀ। ਦੇਖੋ, ਇਹ ਕਿੰਨੀਆਂ ਦਾਤਾਂ ਹੈ ਉਸ ਅਕਾਲ ਪੁਰਖ ਦੀਆਂ। ਪਰ ਲੇਕਿਨ ਅਸੀਂ ਨਾ ਮਤਲਬ ਕਿ ਜ਼ਿਆਦਾ ਦੀ ਚਾਹ ਵਿੱਚ, ਜ਼ਿਆਦਾ ਦੀ ਇੱਛਾ ਵਿੱਚ ਜਿਹੜਾ ਸਾਨੂੰ ਰੱਬ ਨੇ, ਗੁਰੂ ਸਾਹਿਬ ਨੇ ਦਿੱਤਾ ਹੁੰਦਾ ਨਾ, ਅਸੀਂ ਉਹਦਾ ਆਨੰਦ ਨਹੀਂ ਮਾਣਦੇ। ਗੁਰੂ ਸਾਹਿਬ ਨੇ ਸਾਨੂੰ ਸੰਤੋਖੀ ਜੀਵਨ ਦਿੱਤਾ ਕਿ ਜੋ ਤੇਰੇ ਕੋਲੋਂ ਹੈਗਾ ਉਹਦਾ ਸ਼ੁਕਰ ਕਰਨਾ ਤੇ ਇੱਧਰ ਉੱਧਰ ਨਹੀਂ ਤੱਕਣਾ, ਆਪਣੇ ਵੱਲ ਧਿਆਨ ਕਰਨਾ, ਆਪਣੇ ਵੱਲ, ਆਪਣੇ ਅਵਗੁਣਾਂ ਵੱਲ ਧਿਆਨ ਕਰਨਾ, ਆਪਣੀਆਂ ਗਲਤ ਜਿਹੜੀਆਂ ਸਾਡੇ ਵਿੱਚ, ਮਤਲਬ ਕਿ ਸਾਡੇ ਵਿੱਚ ਕੁਝ ਵੀ ਗਲਤ ਹੁੰਦਾ ਉਹਦੇ ਵੱਲ ਧਿਆਨ ਕਰਕੇ ਆਪਣੀਆਂ ਗਲਤ ਡੀਡਸ ਨੂੰ ਗੁਰੂ ਦੇ ਸ਼ਬਦ ਦੁਆਰਾ, ਗੁਰੂ ਦੇ ਗਿਆਨ ਦੁਆਰਾ ਸਹੀ ਕਰਨਾ। ਇੱਥੇ ਵੀ ਕਹਿ ਰਹੇ ਨੇ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਗਰੀਬੀ ਵੇਸ ਦਾ ਹੁੰਦਾ ਜੀ ਸਾਦਾ ਲਿਬਾਸ, ਸਾਦਗੀ ਵਾਲਾ ਜੀਵਨ, ਸਾਦਾ ਜੀਵਨ, ਸਾਦਗੀ ਵਾਲਾ ਜੀਵਨ। ਫਿਰ ਕਹਿੰਦੇ ਨੇ, ਇਸ ਪੈਲੀ ਵਿੱਚ ਪਰਮਾਤਮਾ ਦਾ ਨਾਮ ਬੀਜ, ਸੰਤੋਖ ਦਾ ਸੁਹਾਗਾ ਬਣਾ ਤੇ ਆਪਣਾ ਸਾਦਾ ਜੀਵਨ ਤੇ ਉੱਚਾ ਆਚਰਣ ਰੱਖ। ਹੁਣ ਤੁਸੀਂ ਦੇਖੋ, ਜਿਵੇਂ ਜਿਵੇਂ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਨਾ ਕਿ ਜਿਵੇਂ ਜਿਵੇਂ ਅਸੀਂ ਸਿੰਪਲ ਲਿਵਿੰਗ, ਹਾਈ ਥਿੰਕਿੰਗ ਵਾਲੇ ਹੋ ਜਾਵਾਂਗੇ ਨਾ, ਉੱਚੇ ਵਿਚਾਰ ਤੇ ਸਿੰਪਲ ਸਾਦਾ ਜੀਵਨ ਹੋਏਗਾ, ਅਸੀਂ ਓਨੇ ਹੀ ਸੁਖੀ ਹੋਵਾਂਗੇ। ਤੁਸੀਂ ਕਦੀ ਵੀ ਦੇਖੋ, ਕਦੀ ਵੀ ਤੁਸੀਂ ਆਪਣੇ ਜੀਵਨ ਵਿੱਚ ਇਹ ਚੀਜ਼ਾਂ ਨੂੰ ਲੈ ਕੇ ਆਵਾਂਗੇ ਨਾ ਅਸੀਂ ਸਾਰੇ ਜਣੇ, ਤੇ ਅਸੀਂ ਬੜੇ ਹੀ ਸੁਖੀ ਹੋਵਾਂਗੇ, ਕਿਉਂਕਿ ਸਾਨੂੰ ਇੱਕ ਤੇ ਦਿਖਾਵਾ ਕਰਨੇ ਦੀ ਲੋੜ ਨਹੀਂ ਹੋਏਗੀ, ਇੱਕ ਅਸੀਂ ਕਿਸੇ ਦੇ ਕੰਪੀਟੀਸ਼ਨ ਦੀ ਰੇਸ ਵਿੱਚ ਨਹੀਂ ਹੋਵਾਂਗੇ, ਅਸੀਂ ਵੀ ਇਹ ਲੈਣਾ ਉਹ ਲੈਣਾ। ਜੋ ਸਾਨੂੰ ਰੱਬ ਨੇ ਦਿੱਤਾ ਹੋਏਗਾ ਅਸੀਂ ਉਹਦੇ ਵਿੱਚ ਸੈਟਿਸਫਾਈਡ ਹੋਵਾਂਗੇ ਤੇ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨੇ ਵਿੱਚ ਜੁੜਾਂਗੇ। ਜਿੰਨਾ ਦੇਖੋ ਸਾਨੂੰ ਨਾ, ਮੈਨੂੰ ਐਕਚੁਅਲੀ 'ਚ ਪਹਿਲਾਂ ਨਾ ਕਿਸੇ ਨਾਲ ਡਿਸਕਸ ਹੋ ਰਹੀ ਸੀਗੀ ਵੀ ਉਹਨਾਂ ਦਾ ਛੋਟਾ ਘਰ ਸੀਗਾ ਤੇ ਉਹਨਾਂ ਨੇ ਵੱਡਾ ਘਰ ਲੈ ਲਿੱਤਾ। ਚਲੋ ਦੋਨੋਂ ਹਸਬੈਂਡ ਵਾਈਫ ਮਿਹਨਤ ਕਰਦੇ ਸੀਗੇ। ਨੈਚੁਰਲੀ ਗੱਲ ਹੈ ਕਿ ਜਿੰਨਾ ਵੱਡਾ ਘਰ ਹੋਏਗਾ, ਜਿੰਨੀ ਵੱਡੀ ਅਸੀਂ ਸਪੇਸ ਵਿੱਚ ਰਹਿ ਰਹੇ ਹੋਵਾਂਗੇ, ਸਾਡਾ ਜਿਹੜਾ ਮਾਈਂਡ ਹੋਏਗਾ ਨਾ, ਉਸ ਮਾਈਂਡ ਵਿੱਚ ਵੀ ਸਾਨੂੰ ਓਨੀ ਹੀ ਸਪੇਸ ਦੇਣੀ ਪੈਂਦੀ ਹੈ। ਜਿੰਨਾ ਵੱਡਾ ਸਾਡਾ ਬਿਜ਼ਨਸ ਹੋਏਗਾ, ਜਿੰਨਾ ਵੱਡਾ ਸਾਡਾ ਘਰ ਹੋਏਗਾ, ਸਾਡੇ ਦਿਮਾਗ ਵਿੱਚ ਵੀ ਓਨੀ ਸਪੇਸ ਹੀ ਬਿਜ਼ਨਸ ਨੂੰ ਤੇ ਓਨੀ ਸਪੇਸ ਘਰ ਨੂੰ ਦੇਣੀ ਪਏਗੀ।
ਤੇ ਉਹ ਕਹਿੰਦੇ ਕਿ ਅਸੀਂ ਪਹਿਲਾਂ ਜਦੋਂ ਦੋ ਕਮਰਿਆਂ ਦਾ ਘਰ ਸੀਗਾ, ਅਸੀਂ ਬੜੇ ਸੁਖੀ ਸੀਗੇ ਵੀ ਅਸੀਂ ਕੰਮਾਂ ਵਾਲੀਆਂ ਕੋਈ ਵੀ ਨਹੀਂ ਲਾਈਆਂ ਹੋਈਆਂ ਸੀ, ਅਸੀਂ ਆਪ ਹੀ ਕੰਮ ਕਰ ਲੈਂਦੇ ਸੀ। ਪਰ ਲੇਕਿਨ ਜਦੋਂ ਦਾ ਅਸੀਂ ਘਰ ਲਿੱਤਾ, ਸਾਡੇ ਘਰ ਦੇ ਖਰਚੇ ਵੱਧ ਗਏ, ਕਿਉਂਕਿ ਜਦੋਂ ਅਸੀਂ ਕੁਝ ਵੱਡਾ ਦੇਖ ਕੇ, ਵੱਡੇ ਲੋਕਾਂ ਨੂੰ ਦੇਖ ਕੇ ਵੱਡੀ ਚੀਜ਼ਾਂ ਲੈਂਦੇ ਹਾਂ, ਉਹਦੇ ਨਾਲ ਸਾਡੇ ਖਰਚੇ ਵਧਣੇ ਹੀ ਵਧਣੇ ਆ। ਕਿਤੇ ਤੇ ਉਹ ਬੀਬੀ ਜੀ ਆਪ ਕੰਮ ਕਰਦੇ ਸੀਗੇ ਤੇ ਕਿਤੇ ਪੰਜ ਕਮਰਿਆਂ ਦੇ ਘਰ ਵਿੱਚ ਹੁਣ ਕੰਮ ਵਾਲੀ ਵੀ ਲਗਾਈ, ਮਾਲੀ ਵੀ ਲਗਾਇਆ, ਹੋਰ ਛੋਟੀਆਂ-ਮੋਟੀਆਂ ਚੀਜ਼ਾਂ ਕਰਨੇ ਵਾਸਤੇ ਵੀ, ਕਿਉਂਕਿ ਉਨੀ ਸਪੇਸ ਨੂੰ ਸਾਂਭਣਾ ਇਕੱਲਾ ਬੰਦਾ ਨਹੀਂ ਕਰ ਸਕਦਾ ਹੁੰਦਾ। ਤੇ ਉਹ ਕਹਿੰਦੇ ਕਿ ਅਸੀਂ ਤਾਂ ਵੀ ਮੁਸੀਬਤ ਮੁੱਲ ਲੈ ਲਈ। ਉਹ ਕਿਉਂ ਅਸੀਂ ਮੁਸੀਬਤ ਮੁੱਲ ਲੈ ਲਈ? ਤੇ ਕਿ ਅਸੀਂ ਆਂਢ ਗੁਆਂਢ ਨੂੰ ਦੇਖਿਆ, ਜਦ ਕਿ ਸਾਨੂੰ ਲੋੜ ਨਹੀਂ ਸੀ ਕਿ ਉਹਦੀ, ਸਾਡਾ ਬਹੁਤ ਵਧੀਆ ਸਰਦਾ ਪਿਆ ਸੀ ਉਸ ਚੀਜ਼। ਪਰ ਲੇਕਿਨ ਅਸੀਂ ਇੱਕ ਮਤਲਬ ਕਿ ਦੇਖ ਕੇ, ਦਿਖਾਵੇ ਵਿੱਚ, ਦਿਖਾਵੇ ਦੀ ਗੇਮ ਵਿੱਚ ਫਸ ਕੇ ਅਸੀਂ ਆਪਣਾ ਜ਼ਿਆਦਾ ਨੁਕਸਾਨ ਕਰ ਲੈਂਦੇ ਹਾਂ। ਫਿਰ ਉਹ ਕਹਿੰਦੇ ਇੰਨੀ ਮਿਹਨਤ ਦੇ ਬਾਵਜੂਦ ਵੀ ਸਾਡੇ ਕੋਲੋਂ ਚਾਰ ਪੈਸੇ ਨਹੀਂ ਜੁੜਦੇ, ਕਿਉਂਕਿ ਸਾਰਾ ਕੁਝ ਹੀ ਸਾਡਾ ਕਿਸ਼ਤਾਂ 'ਚ ਹੀ ਲੰਘ ਜਾਂਦਾ। ਗੱਡੀ ਦੀ ਕਿਸ਼ਤ ਦੇ ਦਿੱਤੀ, ਘਰ ਦੀ ਕਿਸ਼ਤ ਦੇ ਦਿੱਤੀ, ਕੰਮਾਂ ਵਾਲੇ ਨੂੰ ਦੇ ਦਿੱਤਾ, ਘਰ ਦੇ ਖਰਚੇ ਕਰ ਲਏ। ਤੇ ਹੁਣ ਤੁਸੀਂ ਦੇਖੋ ਵੀ ਇਹ ਸਾਨੂੰ ਕਿਸੇ ਨੇ ਨਹੀਂ ਕਿਹਾ ਹੁੰਦਾ, ਪਰ ਲੇਕਿਨ ਅਸੀਂ ਕਿਉਂ ਕੀਤਾ ਇਸ ਤਰ੍ਹਾਂ? ਕਿਉਂਕਿ ਅਸੀਂ ਲੋਕਾਂ ਨੂੰ ਦੇਖਿਆ, ਅਸੀਂ ਆਪਣੇ ਆਂਢ ਗੁਆਂਢ ਨੂੰ ਦੇਖਿਆ, ਅਸੀਂ ਆਪਣੇ ਰਿਸ਼ਤੇਦਾਰੀਆਂ ਨੂੰ ਦੇਖਿਆ। ਅਸੀਂ ਇਹ ਨਹੀਂ ਦੇਖਿਆ ਕਿ ਸਾਡੇ ਵਾਸਤੇ ਕੀ ਚੀਜ਼ ਵਧੀਆ ਤੇ ਕੀ ਚੀਜ਼ ਮਾੜੀ ਹੈ। ਪਰ ਲੇਕਿਨ ਅਸੀਂ ਦੁਨੀਆ ਦੀ ਰੇਸ ਵਿੱਚ, ਦੁਨੀਆ ਦੀ ਗੇਮ ਵਿੱਚ ਫਸੇ। ਇੱਥੇ ਤਾਂਹੀਓ ਗੁਰੂ ਸਾਹਿਬ ਕਹਿੰਦੇ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਫਿਰ ਕਹਿੰਦੇ ਨੇ ਅਗਲੀ ਪੰਕਤੀ 'ਚ, ਭਾਉ ਕਰਮ ਕਰ ਜਮਸੀ ਸੇ ਖਰ ਭਾਗਟ ਦੇਖ। ਕਹਿੰਦੇ ਭਾਉ ਦਾ ਮਤਲਬ ਹੁੰਦਾ ਪ੍ਰੇਮ। ਹੁਣ ਤੁਸੀਂ ਦੇਖੋ, ਜਿਹੜਾ ਪ੍ਰੇਮ ਹੈ ਨਾ, ਪ੍ਰੇਮ ਤੋਂ ਬਿਨਾਂ ਤੁਸੀਂ ਬਾਣੀ ਪੜ੍ਹ ਲੋਗੇ ਨਾ, ਕਦੀ ਵੀ ਸਾਨੂੰ ਸਮਝ ਨਹੀਂ ਆਏਗੀ, ਕਦੀ ਵੀ। ਪ੍ਰੇਮ ਦਾ ਮਤਲਬ ਹੁੰਦਾ ਆਪਾ ਸਮਰਪਣ ਕਰਨਾ। ਹੁਣ ਤੁਸੀਂ ਦੇਖੋ, ਹਸਬੈਂਡ ਵਾਈਫ ਦਾ ਜਿਹੜਾ ਰਿਸ਼ਤਾ ਹੁੰਦਾ ਨਾ, ਜੇ ਉਹ ਸਮਰਪਿਤ ਨਹੀਂ ਨਾ ਹੁੰਦੇ, ਇੱਕ ਬੋਝ ਹੁੰਦਾ। ਇੱਕ ਦੂਸਰੇ ਨੂੰ ਅਸੀਂ ਅੰਡਰਸਟੈਂਡ ਨਹੀਂ ਨਾ ਕਰਦੇ ਜਦੋਂ ਹਸਬੈਂਡ ਵਾਈਫ ਦੇ ਰਿਸ਼ਤੇ, ਕਿਉਂਕਿ ਸਾਰੇ ਰਿਸ਼ਤੇ ਸਾਨੂੰ ਬਣੇ ਬਣਾਏ ਮਿਲਦੇ ਆ। ਮੇਰੀ ਕੋਈ ਚੁਆਇਸ ਨਹੀਂ ਸੀਗੀ ਮੇਰਾ ਭਰਾ ਕੌਣ ਹੋਵੇ, ਮੇਰੀ ਕੋਈ ਚੁਆਇਸ ਨਹੀਂ ਸੀਗੀ ਮੇਰੇ ਮਾਂ ਪਿਓ ਕੌਣ ਹੋਣ, ਮੇਰੀ ਕੋਈ ਚੁਆਇਸ ਨਹੀਂ ਸੀ ਮੇਰੇ ਦਾਦਕੇ, ਨਾਨਕੇ, ਮਾਮੀਆਂ, ਮਾਸੀਆਂ, ਭੂਆ, ਚਾਚੀਆਂ, ਤਾਈਆਂ ਕਿਉਂ ਜਾਣ। ਪਰ ਇੱਕ ਚੁਆਇਸ ਸਾਨੂੰ ਗੁਰੂ ਸਾਹਿਬ, ਉਸ ਤੋਂ ਬਾਅਦ ਜਿਹੜਾ ਰਿਸ਼ਤਾ ਹੁੰਦਾ ਸਾਡਾ ਹਸਬੈਂਡ ਵਾਈਫ ਦਾ, ਜੇ ਅਸੀਂ ਅੰਡਰਸਟੈਂਡ ਨਹੀਂ ਨਾ ਕਰਦੇ, ਉਹ ਫਿਰ ਬੋਝ ਬਣਦਾ, ਬੋਝ ਬਣਦਾ। ਉਹ ਨਿਰਾ ਬਿਮਾਰੀਆਂ ਦਾ ਘਰ ਹੁੰਦਾ, ਨਿਰਾ ਕਲੇਸ਼ ਦਾ ਘਰ ਹੁੰਦਾ। ਉਹ ਪ੍ਰੇਮ ਤੇ ਖਲੋਤਾ, ਵਿਸ਼ਵਾਸ ਤੇ ਖਲੋਤਾ ਹਰ ਰਿਸ਼ਤਾ ਸਾਡਾ ਬਾਹਰ ਦਾ ਵੀ। ਪਰ ਜਿਹੜਾ ਅਸੀਂ ਗੁਰੂ ਨਾਲ ਪ੍ਰੇਮ ਕਰਨਾ ਨਾ, ਉਸ ਅਕਾਲ ਪੁਰਖ ਨਾਲ ਪ੍ਰੇਮ, ਉਹਦੇ ਵਿੱਚ ਨਾ ਪ੍ਰੇਮ ਬਹੁਤ ਜ਼ਰੂਰੀ ਹੈ, ਨਹੀਂ ਤੇ ਨਾ ਉਹ ਬੋਝ ਬਣ ਜਾਂਦਾ। ਜਿਵੇਂ ਮੰਨ ਲਓ ਕਿ ਮੈਂ ਪਾਠ ਕੀਤਾ ਜਪਜੀ ਸਾਹਿਬ, ਮੈਨੂੰ ਪ੍ਰੇਮ ਨਹੀਂ ਹੈ, ਮੈਨੂੰ ਕਦੀ ਸਮਝ ਨਹੀਂ ਆਏਗੀ ਗੁਰਬਾਣੀ ਵਿੱਚ ਕੀ ਲਿਖਿਆ ਹੋਇਆ। ਮੈਂ ਇੱਕ ਬੋਝ ਬਣਾ ਕੇ, ਗੁਰੂ ਸਾਹਿਬ ਕਹਿੰਦੇ ਨਾ, ਵੀ ਮਤਲਬ ਕਿ ਨਾ ਤਾਂ ਉਹਦੇ ਵਿੱਚ ਕੁਛ ਲਿੱਤਾ ਤੇ ਨਾ ਕੁਛ ਸਮਝਿਆ। ਹੁਣ ਇੱਕ ਬੋਝ ਬਣ ਕੇ ਤੇ ਫਿਰ ਅਸੀਂ ਕਹਿੰਦੇ ਹਾਂ ਨਾ ਸਾਨੂੰ ਆਨੰਦ ਨਹੀਂ ਆਇਆ। ਅਸੀਂ ਬਾਣੀ ਪੜ੍ਹਦੇ ਹਾਂ, ਸਾਨੂੰ ਨੀਂਦ ਆਉਂਦੀ ਹੈ, ਸਾਨੂੰ ਉਬਕਾਈਆਂ ਆਉਂਦੀਆਂ, ਸਾਨੂੰ ਉਬਾਸੀਆਂ ਆਉਂਦੀਆਂ, ਸਾਡਾ ਮਨ ਨਹੀਂ ਲੱਗਦਾ, ਸਾਡੇ ਗੋਡੇ ਦੁਖਦੇ ਆ, ਮੇਰੇ ਕੋਲੋਂ ਚੌਂਕੜਾ ਨਹੀਂ ਮਾਰਿਆ ਜਾਂਦਾ। ਇਹ ਸਾਰਾ ਪਤਾ ਕਿਉਂ ਹੁੰਦਾ ਕਿ ਸਾਨੂੰ ਉਸ ਗੁਰਬਾਣੀ ਵਿੱਚ ਰਸ ਨਹੀਂ ਆਇਆ, ਸਾਨੂੰ ਸਮਝ ਨਹੀਂ ਆਈ। ਮੇਰੇ ਮਨ ਤੇ ਮੇਰੇ ਸੁਰਤ ਨੇ ਉਸ ਗੁਰਬਾਣੀ ਦਾ ਗਿਆਨ, ਉਸ ਗੁਰਬਾਣੀ ਦਾ ਉਪਦੇਸ਼ ਗੁਰੂ ਸਾਹਿਬ ਦਾ ਨਹੀਂ ਲਿੱਤਾ ਤੇ ਇਸ ਕਰਕੇ ਸਾਨੂੰ ਉਬਕਾਈਆਂ ਆਉਂਦੀਆਂ। ਇੱਥੇ ਵੀ ਗੁਰੂ ਕਹਿੰਦੇ ਭਾਉ ਦਾ ਮਤਲਬ ਹੁੰਦਾ ਪ੍ਰੇਮ, ਤੇ ਪ੍ਰੇਮ ਦਾ ਮਤਲਬ ਹੁੰਦਾ ਨਿਰਮਲ ਭਾਉ, ਵੀ ਹਮੇਸ਼ਾ ਤੁਸੀਂ ਉਹਨੂੰ ਸਦਾ ਅੰਗ ਸੰਗ ਸਮਝਣਾ, ਇਹ ਪ੍ਰੇਮ ਹੈ। ਪ੍ਰੇਮ ਦਾ ਮਤਲਬ ਡਿਮਾਂਡਸ ਨਹੀਂ ਹੁੰਦੀਆਂ। ਜਿਹੜੀ ਹਸਬੈਂਡ ਵਾਈਫ ਵਿੱਚ ਡਿਮਾਂਡਸ ਹੁੰਦੀਆਂ ਨਾ, ਜਿਹੜੀ ਵਾਈਫ ਡਿਮਾਂਡਸ ਹੀ ਕਰੀ ਜਾਏਗੀ ਜਾਂ ਹਸਬੈਂਡ ਡਿਮਾਂਡਸ ਕਰੀ ਜਾਏਗਾ, ਤੂੰ ਮੇਰੇ ਵਾਸਤੇ ਇਹ ਕਰ, ਮੇਰੀ ਅਖਬਾਰ ਟਾਈਮ ਸਿਰ ਆਉਣੀ ਚਾਹੀਦੀ ਹੈ, ਮੇਰੀ ਚਾਹ ਟਾਈਮ ਸਿਰ ਆਉਣੀ ਚਾਹੀਦੀ ਹੈ, ਮੇਰੇ ਕੱਪੜੇ ਇੱਥੇ ਪਏ ਹੋਣੇ ਚਾਹੀਦੇ ਨੇ, ਮੇਰਾ ਰੁਮਾਲ ਕਿੱਥੇ ਗਿਆ, ਮੇਰਾ ਇਹ ਕਿੱਥੇ ਗਿਆ, ਉਹ ਪ੍ਰੇਮ ਨਹੀਂ ਹੁੰਦਾ। ਉਹ ਸਿਰਫ ਇਹ ਹੁੰਦਾ ਕਿ ਮੇਰਾ ਕੰਮ ਹੋਣਾ ਚਾਹੀਦਾ ਕਿ ਮੈਂ ਆਪਣੇ ਪ੍ਰੇਮ ਵਿੱਚ ਤੇ ਹੁੰਦਾ ਚੱਲ ਤੁਸੀਂ ਇਹ ਕੰਮ ਕਰ ਲਓ, ਮੈਂ ਇਹ ਕੰਮ ਕਰ ਲੈਂਦੀ ਹਾਂ। ਹਸਬੈਂਡ ਵਾਈਫ 'ਚ ਪ੍ਰੇਮ ਦਾ ਮਤਲਬ ਹੁੰਦਾ ਸਮਰਪਿਤ ਭਾਵਨਾ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਭਾਉ ਕਰਮ ਕਰ ਜਮਸੀ ਸੇ ਖਰ ਭਾਗਟ ਦੇਖ। ਭਾਉ ਦਾ ਮਤਲਬ ਹੁੰਦਾ ਜੀ ਪ੍ਰੇਮ, ਕਰਮ ਦਾ ਮਤਲਬ ਹੁੰਦਾ ਬਖਸ਼ਿਸ਼। ਦੇਖੋ ਉਹਦੀ ਬਖਸ਼ਿਸ਼ ਹਮੇਸ਼ਾ ਹੀ ਸਾਡੇ ਉੱਤੇ ਰਹਿੰਦੀ ਹੈ। ਫਿਰ ਕਹਿੰਦੇ ਨੇ ਫਿਰ ਉਸ ਤੋਂ ਬਾਅਦ ਕੀ ਕਹਿੰਦੇ ਨੇ ਭਾਉ ਕਰ ਜਮਸੀ, ਫਿਰ ਉਹ ਬੀਜ ਉੱਗਣ ਲੱਗ ਜਾਂਦਾ। ਬੀਜ ਉਗਣਾ ਹੀ ਉਗਣਾ ਹੈ, ਕਿਉਂਕਿ ਜਦੋਂ ਅਸੀਂ ਪਹਿਲੇ ਵਾਲੀਆਂ ਐਕਸਰਸਾਈਜ਼ ਕਰਾਂਗੇ। ਫਿਰ ਭਾਗੜ ਦਾ ਮਤਲਬ ਹੁੰਦਾ ਭਾਗਾਂ ਵਾਲੇ ਧਨਾੜ ਅਸੀਂ ਬਣ ਜਾਂਦੇ ਹਾਂ ਜਦੋਂ ਅਸੀਂ ਨਾਮ ਬੀਜ ਆਪਣੇ ਅੰਦਰ ਸੰਤੋਖ ਸੁਹਾਗਾ, ਸੰਤੋਖ ਦਾ ਸੁਹਾਗਾ ਵਾਹੁੰਦੇ ਹਾਂ, ਆਪਣੇ ਮਨ ਨੂੰ ਗੁਰੂ ਦਾ ਦਿੱਤਾ ਹੋਇਆ ਗਿਆਨ ਦੁਆਰਾ ਅਸੀਂ ਆਪਣੀ ਜ਼ਿੰਦਗੀ ਜਿਉਣਾ ਸ਼ੁਰੂ ਕਰਦੇ ਹਾਂ, ਆਪਣੇ ਆਪ ਨੂੰ ਟਰਾਂਸਫੋਰਮ ਕਰਦੇ ਹਾਂ, ਆਪਣੇ ਆਪ ਨੂੰ ਗੁਰੂ ਦੇ ਸਾਹਮਣੇ ਸਮਰਪਿਤ ਕਰਦੇ ਹਾਂ, ਪ੍ਰੇਮ ਭਾਵਨਾ ਨਾਲ ਉਹਦੀ ਗੁਰਬਾਣੀ ਨੂੰ ਪੜ੍ਹਦੇ ਹਾਂ, ਸਮਝਦੇ ਹਾਂ, ਉਹਦੇ ਉੱਤੇ ਤੁਰਨੇ ਦੀ ਕੋਸ਼ਿਸ਼ ਕਰਦੇ ਹਾਂ। ਫਿਰ ਗੁਰੂ ਸਾਹਿਬ ਕਹਿੰਦੇ ਨੇ ਫਿਰ ਕੀ ਹੁੰਦਾ ਜੀ, ਪਰਮਾਤਮਾ ਦੀ ਮਿਹਰ ਨਾਲ ਪ੍ਰੇਮ ਪੈਦਾ ਹੋਏਗਾ ਤੇ ਦੇਖ ਇਹ ਸਰੀਰ ਹੀ ਭਾਗਾਂ ਵਾਲਾ ਬਣ ਜਾਏਗਾ। ਫਿਰ ਅਗਲੀ ਪੰਕਤੀ 'ਚ ਗੁਰੂ ਸਾਹਿਬ ਕਹਿੰਦੇ ਨੇ, ਇਹ ਰਹਾਉ ਵਾਲੀ ਪੰਕਤੀ ਹੈ ਜੀ, ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੂਝੇ ਕੋਈ। ਹੇ ਭਾਈ, ਇੱਥੋਂ ਤੁਰਨ ਵੇਲੇ ਮਾਇਆ ਜੀਵ ਦੇ ਨਾਲ ਨਹੀਂ ਜਾਂਦੀ। ਹੁਣ ਮਾਇਆ ਹੈਗੀ ਕੀ ਹੈ? ਦੇਖੋ ਅਸੀਂ ਸਾਰਾ ਕੁਛ ਗੁਰੂ ਸਾਹਿਬ ਨੇ ਕਿਰਤ ਦੇ ਸਾਨੂੰ ਸਿਧਾਂਤ ਦਿੱਤੇ ਆ। ਪੈਸਾ ਵੀ ਮਾਇਆ ਵੇ, ਪਰ ਲੇਕਿਨ ਜਦੋਂ ਅਸੀਂ ਉਹਦੇ ਤੋਂ ਦੂਰ ਜਾਂਦੇ ਹਾਂ, ਜਦੋਂ ਅਸੀਂ ਗੁਰੂ ਦੇ ਕਹਿਣੇ ਤੋਂ ਬਾਹਰ ਦੂਜੀ ਮਤਲਬ ਕਿ ਦੂਜੀ ਭੂਈ ਦੂਜੀ ਮੂਈ ਭੂਈ ਆਸ, ਜਦੋਂ ਅਸੀਂ ਗੁਰੂ ਨੂੰ ਭੁੱਲ ਕੇ ਕੁਛ ਵੀ ਗਲਤ ਕੰਮ ਕਰਦੇ ਹਾਂ ਨਾ, ਉਹ ਸਭ ਕੁਛ ਹੀ ਮਾਇਆ ਵੇ।
ਜਿਹਦੇ ਵਿੱਚ ਗੁਰੂ ਦਾ ਉਪਦੇਸ਼ ਹੈ, ਉਹ ਮਾਇਆ ਨਹੀਂ ਹੈ। ਪੈਸਾ ਕਮਾਉਣਾ, ਆਪਣੇ ਘਰ ਬੀਵੀ ਬੱਚਿਆਂ ਨੂੰ ਪਾਲਣਾ, ਆਪਣੇ ਵੱਡੇ ਬਜ਼ੁਰਗਾਂ ਦਾ ਸਤਿਕਾਰ ਕਰਨਾ, ਆਪਣੇ ਘਰ ਬਣਾਉਣੇ, ਗੱਡੀ ਰੱਖਣੀ, ਬਿਜ਼ਨਸ ਕਰਨਾ, ਖਾਣਾ ਪੀਣਾ, ਸਭ ਕੁਝ ਪਰਮਾਤਮਾ ਨੇ, ਗੁਰੂ ਸਾਹਿਬ ਕਹਿੰਦੇ ਨੇ ਇਹਨੂੰ ਗੁਰੂ ਸਾਹਿਬ ਨੇ ਕਦੀ ਨਹੀਂ ਰੋਕਿਆ। ਉੱਥੇ ਤਾਂ ਕਹਿੰਦੇ ਖਵੰਦਿਆਂ ਪਹਿਨੰਦਿਆਂ ਹਸੰਦਿਆਂ ਵਿੱਚੇ ਹੋਵੇ ਮੁਕਤ। ਇਹਨੂੰ ਕਿਸੇ ਚੀਜ਼ ਨੂੰ ਨਹੀਂ ਮਨਾ ਕੀਤਾ। ਮਾਇਆ ਤਾਂ ਬਣਦੀ ਹੈ ਜਦੋਂ ਅਸੀਂ ਝੂਠ ਦਾ ਆਸਰਾ ਲੈਂਦੇ ਹਾਂ, ਜਦੋਂ ਅਸੀਂ ਉਹਨੂੰ ਅੰਗ ਸੰਗ, ਉਹਨੂੰ ਪ੍ਰੈਜ਼ੈਂਟ ਨਹੀਂ ਸਮਝਦੇ, ਉਹ ਸਭ ਕੁਝ ਹੀ ਮਾਇਆ ਹੈ, ਹੋਰ ਕੁਝ ਵੀ ਮਾਇਆ ਨਹੀਂ ਹੈਗਾ। ਇਹ ਸੰਸਾਰ ਉਸ ਪਰਮਾਤਮਾ ਨੇ ਬਹੁਤ ਖੂਬਸੂਰਤ ਬਣਾਇਆ ਵਾ, ਇਹ ਕਿਸੇ ਵੀ ਚੀਜ਼ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਫਿਰ ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੁਝੇ ਕੋਇ। ਰਹਾਉ। ਅਸੀਂ ਨਾ ਸਾਰੇ ਹੀ ਵਿਰਲੇ ਬਣ ਸਕਦੇ ਹਾਂ। ਸਾਨੂੰ ਲੱਗਦਾ ਹੈ, ਸਾਨੂੰ ਨਾ ਆਮ ਤੌਰ ਤੇ ਸਾਨੂੰ ਦੱਸਿਆ ਜਾਂਦਾ ਹੈ ਵੀ ਕਿਸੇ ਕਿਸੇ ਤੇ ਕਿਰਪਾ ਹੁੰਦੀ ਹੈ ਤੇ ਕੋਈ ਕੋਈ ਵਿਰਲਾ ਬਣਦਾ। ਨਹੀਂ, ਦੇਖੋ, ਇੱਕ ਤਾਂ 50% ਤੇ ਸਾਡਾ ਸਾਰਿਆਂ ਦਾ ਕੰਮ ਹੋਇਆ ਹੋਇਆ ਕਿ ਸਾਡੇ ਸਾਰਿਆਂ ਵਿੱਚ ਹੀ ਪਰਮਾਤਮਾ ਹੈ। 50% ਕੋਈ ਕੰਮ ਹੋਇਆ ਹੋਵੇ ਨਾ, ਸ਼ੁਰੂ ਅਸੀਂ ਕਰਨਾ ਹੁੰਦਾ 51 ਤੋਂ, ਠੀਕ ਹੈ ਨਾ ਜੀ। ਹੁਣ ਤੁਸੀਂ ਗੁਰੂ ਸਾਹਿਬ ਕਹਿੰਦੇ ਨੇ ਕਿੰਨੇ ਹੀ ਤੁਸੀਂ ਜਦੋਂ ਵੀ ਗੁਰਬਾਣੀ ਨੂੰ ਅਸੀਂ ਧਿਆਨ ਨਾਲ ਵਿਚਾਰ ਕੇ ਪੜਾਂਗੇ ਨਾ, ਗੁਰੂ ਸਾਹਿਬ ਕਹਿੰਦੇ ਨੇ ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ ਜੋ ਸਭ ਮੈਂ ਰਿਹਾ ਸਮਾਏ। ਕੰਮ ਹੋਇਆ ਹੈ ਨਾ, ਅੱਧਾ ਕੰਮ ਹੋ ਗਿਆ ਸਾਡਾ ਸਾਰਿਆਂ ਦਾ, ਵੀ ਉਹ ਸਭ ਵਿੱਚ ਹੀ ਸਮਾਇਆ ਹੋਇਆ ਹੈ ਔਰ ਸਭ ਵਿੱਚ ਹੀ ਇੱਕ ਰੂਪ ਹੈ, ਕਿਸੇ ਵਿੱਚ ਵੱਧ ਘੱਟ ਨਹੀਂ ਹੈ। ਐ ਨਹੀਂ ਹੈ ਕਿ ਅਮੀਰ ਵਿੱਚ ਬਹੁਤ ਜ਼ਿਆਦਾ ਹੈ ਤੇ ਗਰੀਬ ਵਿੱਚ ਘੱਟ ਹੈ, ਨਹੀਂ, ਉਹ ਸਾਰਿਆਂ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਸਭ ਮੈਂ ਜੋਤ, ਸਭ ਵਿੱਚ ਮਤਲਬ ਕਿ ਸਾਰੀ ਸ੍ਰਿਸ਼ਟੀ ਵਿੱਚ, ਸਾਰੀ ਮਨੁੱਖਤਾ ਵਿੱਚ, ਸਾਰੀ ਮਾਨਵਤਾ ਵਿੱਚ, ਚਾਹੇ ਉਹ ਪੁੰਨੀ ਹੈ, ਚਾਹੇ ਉਹ ਪਾਪੀ ਹੈ, ਚਾਹੇ ਉਹ ਮਾੜਾ ਇਨਸਾਨ ਹੈ, ਚਾਹੇ ਉਹ ਬਹੁਤ ਚੰਗਾ ਇਨਸਾਨ ਹੈ, ਪਰਮਾਤਮਾ ਸਾਰਿਆਂ ਦੇ ਵਿੱਚ, ਠੀਕ ਹੈ ਨਾ। ਅੱਧਾ ਸਾਡਾ ਕੰਮ ਹੋਇਆ, ਅਸੀਂ ਸਾਰੇ ਹੀ ਵਿਰਲੇ ਬਣ ਸਕਦੇ ਹਾਂ। ਕਹਿੰਦੇ ਸਭਨਾ ਸੋਰੇ ਵੰਜਣਾ ਸਭ ਮੁਕਲਾਵਣ ਹਾਰ। ਅਸੀਂ ਸਾਰੇ ਹੀ, ਸਾਰੀਆਂ ਹੀ ਜੀਵ ਇਸਤਰੀਆਂ, ਚਾਹੇ ਮੇਲ ਹੈ, ਚਾਹੇ ਉਹ ਫੀਮੇਲ ਹੈ, ਚਾਹੇ ਕੋਈ ਵੀ ਹੈ, ਅਸੀਂ ਸਭ ਹੀ ਪਰਮਾਤਮਾ ਨਾਲ ਇੱਕਮਿਕ ਹੋ ਸਕਦੇ ਹਾਂ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਫਿਰ ਕਿੰਨਾ ਸੌਖਾ ਕੰਮ ਹੈ। ਗੁਰਬਾਣੀ ਨੇ ਸਾਨੂੰ ਬੜੇ ਪਿਆਰੇ ਸੰਦੇਸ਼ ਦੇ ਕੇ ਬੜੀ ਸਿੰਪਲ ਜੀ ਸਾਡੀ ਹੀ ਲੈਂਗੁਏਜ ਵਿੱਚ, ਆਪਣੀ ਮਾਂ ਬੋਲੀ ਵਿੱਚ ਹੀ ਸਾਨੂੰ ਸਮਝਾ ਦਿੱਤਾ ਕਿ ਅਸੀਂ ਸਾਰੇ ਹੀ ਪਰਮਾਤਮਾ ਨਾਲ ਵਿਆਹ ਕਰਾ ਸਕਦੇ ਹਾਂ, ਅਸੀਂ ਸਾਰੇ ਹੀ ਪਰਮਾਤਮਾ ਦੀ ਗੋਦ ਦਾ ਆਨੰਦ ਮਾਣ ਸਕਦੇ ਹਾਂ, ਬੇਸ਼ਰਤੇ ਕਿ ਅਸੀਂ ਜਿਸ ਦਿਨ ਵੀ ਗੁਰਬਾਣੀ ਨੂੰ ਖੋਜ ਕੇ, ਖੋਜੀ ਬਣ ਕੇ, ਬੰਦੇ ਖੋਜ ਦਿਨ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਅੱਛਾ, ਫਿਰ ਪਰੇਸ਼ਾਨੀਆਂ ਪਤਾ ਕਿਹਦੀਆਂ ਨੇ? ਸਾਡੀਆਂ ਆਪ ਦੀਆਂ ਸਹੇੜੀਆਂ ਹੋਈਆਂ। ਗੁਰੂ ਸਾਹਿਬ ਨੇ ਜਾਂ ਸਾਨੂੰ ਕੋਈ ਵੀ ਪਰੇਸ਼ਾਨ ਨਹੀਂ ਕਰ ਸਕਦਾ।
ਇੱਕ ਸ਼ਾਇਰ ਦਾ ਸ਼ੇਰ ਹੈ, "खंजर की क्या मजाल जो तुझे घायल कर सके, ये तो तेरे अपने ही ख्याल है जो तू घायल हुए जा रहा है।" ਹੁਣ ਅਸੀਂ ਨਾ ਕਿਸੇ ਵਾਸਤੇ ਆਪਣੇ ਮਨ ਵਿੱਚ ਐਵੇਂ ਹੀ ਖਿਆਲ ਬਣਾਉਂਦੇ ਰਹਿੰਦੇ ਹਾਂ, ਮੇਰੀ ਜਠਾਣੀ ਇਹ ਸੋਚਦੀ ਹੋਏਗੀ, ਦਰਾਣੀ ਕੇ ਮੇਰੀ ਦਰਾਣੀ ਇਹ ਸੋਚਦੀ ਹੋਏਗੀ, ਮੇਰੀ ਨਨਾਣ ਇਹ ਸੋਚਦੀ ਹੋਏਗੀ, ਮੇਰੀ ਭਰਜਾਈ ਇਹ ਸੋਚਦੀ ਹੋਏਗੀ, ਮੇਰੀ ਸੱਸ ਇਹ ਸੋਚਦੀ ਹੋਏਗੀ। ਕੋਈ ਵੀ ਰਿਸ਼ਤਾ ਲੈ ਲਓ, ਅਸੀਂ ਚਾਹੇ ਉਹ ਸੋਚੇ ਨਾ ਸੋਚੇ, ਪਰ ਲੇਕਿਨ ਅਸੀਂ ਆਪਣੇ ਅੰਦਰ ਖਿਆਲ ਉਧੇੜ ਬੁਣ ਵਿੱਚ ਬਣੇ ਰਹਿੰਦੇ ਹਾਂ। ਉਹਨੇ ਮੇਰੇ ਬਾਰੇ ਇਹ ਸੋਚਿਆ ਹੋਏਗਾ, ਉਹ ਮੇਰੇ ਬਾਰੇ ਇਹ ਕਹਿੰਦਾ, ਉਹ ਮੇਰੇ ਬਾਰੇ ਇਹ ਸੋਚਦਾ। ਅਸੀਂ ਦੂਸਰੇ ਦੀ ਜ਼ਿੰਦਗੀ ਵਿੱਚ ਝਾਕਣਾ ਬਹੁਤ ਜ਼ਿਆਦਾ ਸਾਨੂੰ, ਮਤਲਬ ਕਿ ਸਾਡੇ ਸਮਾਜ ਦਾ ਜਿਹੜਾ ਤਾਣਾ ਬਾਣਾ ਨਾ, ਅਸੀਂ ਇੱਕ ਦੂਸਰੇ ਦੀ ਜ਼ਿੰਦਗੀ ਵਿੱਚ ਝਾਕਣੇ ਵਿੱਚ ਬਹੁਤ ਟਾਈਮ ਵੇਸਟ ਕਰਦੇ ਹਾਂ। ਜਦ ਕਿ ਗੁਰਬਾਣੀ ਨੂੰ ਜਦੋਂ ਅਸੀਂ ਧਿਆਨ ਨਾਲ ਪੜ੍ਹਾਂਗੇ ਨਾ, ਗੁਰੂ ਸਾਹਿਬ ਕਹਿੰਦੇ ਨੇ, "ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਈ, ਜੇ ਤੂੰ ਮੇਰਾ ਹੋਏ ਰੇ, ਤਾਂ ਸਭ ਜਗ ਤੇਰਾ ਹੋਈ।" ਜਿਸ ਦਿਨ ਅਸੀਂ ਗੁਰਬਾਣੀ ਦੇ ਦੱਸੇ ਹੋਏ ਉਪਦੇਸ਼, ਉਹਦੀ ਵਿਚਾਰਧਾਰਾ, ਉਹਦੇ ਸਿਧਾਂਤਾਂ ਤੇ ਚੱਲਣ ਲੱਗ ਜਾਂਗੇ ਨਾ, ਸਾਨੂੰ ਕੋਈ ਵੀ ਰਿਸ਼ਤਾ, ਪਹਿਲੀ ਗੱਲ ਹੈ, ਮਾੜਾ ਵੀ ਨਹੀਂ ਲੱਗੇਗਾ। ਸੈਕੰਡਲੀ, ਜੇ ਕੋਈ ਤੁਹਾਡੇ ਨਾਲ ਕੋਈ ਮਾੜਾ ਕਰਦਾ ਨਾ, ਤੁਸੀਂ ਕਹੋਗੇ ਕੋਈ ਗੱਲ ਨਹੀਂ, ਔਰ ਤੁਸੀਂ ਉਹਦੇ ਵਾਸਤੇ ਵੀ ਅਰਦਾਸ ਬੇਨਤੀ ਕਰੋਗੇ, ਗੁਰੂ ਸਾਹਿਬ ਸਾਨੂੰ ਐਸੀ ਸੁਮੱਤ ਬਖਸ਼, ਅਸੀਂ ਤੇਰੇ ਬੱਚੇ ਹਾਂ ਕਿ ਅਸੀਂ ਤੇਰੇ ਰਾਹ ਦੇ ਉੱਤੇ ਚੱਲ ਸਕੀਏ। ਸੋ ਗੁਰਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ, ਦੇਖੋ ਅਸੀਂ ਪ੍ਰਚਾਰਕ ਨਹੀਂ ਹਾਂ, ਅਸੀਂ ਤੇ ਤੁਹਾਡੇ ਦੀ ਤਰ੍ਹਾਂ ਆਮ ਘਰ ਦੇ ਕੰਮ ਕਰਦੇ ਹਾਂ। ਬਸ ਇੱਕ ਹੈਗਾ ਕਿ ਗੁਰੂ ਸਾਹਿਬ ਨੇ ਇੰਨੀ ਪਿਆਰੀ ਦਾਤ ਸਾਨੂੰ ਦਿੱਤੀ ਹੈ ਵੀ ਇੱਕ ਵਾਰ ਤੇ ਅਸੀਂ ਉਹਨੂੰ ਵਿਚਾਰ ਕੇ ਪੜ੍ਹਨੇ ਦੀ ਕੋਸ਼ਿਸ਼ ਕਰੀਏ। ਸੋ ਗੁਰਬਾਣੀ ਪੜ੍ਹਦਿਆਂ, ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਗੁਰੂ ਸਾਹਿਬ ਸਾਰੇ ਬਖਸ਼ਣਹਾਰ ਹੋ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।